ਗੁਰਦਾਸਪੁਰ ਅਧੀਨ ਆਉਂਦੇ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨੌਜਵਾਨ ਦੀ ਅਮਰੀਕਾ ਵਿੱਚ ਐਕਸੀਡੈਂਟ ਦੌਰਾਨ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਕੱਠੀ ਕੀਤੀ ਜਾਣਕਾਰੀ ਮੁਤਾਬਕ ਮਲਕੀਤ ਸਿੰਘ, ਜੋ ਸ੍ਰੀ ਹਰਗੋਬਿੰਦਪੁਰ ਦਾ ਰਹਿਣ ਵਾਲਾ ਸੀ, ਮਹਿਜ਼ ਉਮਰ 30 ਸਾਲ ਸੀ, ਰੋਜੀ ਰੋਟੀ ਕਮਾਉਣ ਲਈ ਅਮਰੀਕਾ 2023 ਵਿੱਚ ਗਿਆ ਸੀ। ਬੀਤੇ ਦਿਨ ਇੱਕ ਰੋਡ ਐਕਸੀਡੈਂਟ ਵਿੱਚ ਉਸ ਦੀ ਮੌਤ ਹੋ ਗਈ ਹੈ। ਪਿੱਛੇ ਰੋਂਦਾ ਕੁਰਲਾਉਂਦਾ ਪਰਿਵਾਰ ਛੱਡ ਗਿਆ। ਆਓ ਦਿਖਾਉਂਦੇ ਹਾਂ ਪੂਰੀ ਰਿਪੋਰਟ।
ਭਾਣਾ ਬੜਾ ਦੁਖਦਾਈ ਹੈ, ਪਰਿਵਾਰ ਦਾ ਲੱਕ ਟੁੱਟ ਜਾਂਦਾ। ਕੀ ਕਹਿਣਾ ਚਾਹੁੰਦੇ ਹੋ?
ਭਾਣਾ ਸਹਿ ਹੈ ਜੀ।
ਕਿਵੇਂ ਗਿਆ ਸੀ, ਕੀ ਕਿੰਨੇ ਕੋ ਅਰੇਂਜ ਕਰਕੇ ਕਿਵੇਂ ਗਿਆ ਬਾਹਰ?
ਵੇਖੋ ਜੀ, ਹਰ ਇੱਕ ਬੱਚਾ ਮਾਂ ਪਿਓ ਆਪਣਾ ਚੰਗੇ ਭਵਿੱਖ ਵਾਸਤੇ, ਆਉਣ ਵਾਲੇ ਸਮੇਂ ਵਾਸਤੇ ਸੋਚ ਕੇ ਘੱਲਦਾ। 46 ਲੱਖ ਰੁਪਈਆ ਲਾ ਕੇ ਅਮਰੀਕਾ ਭੇਜਿਆ ਸੀ। ਡੇਢ ਸਾਲ ਕਰੀਬ ਹੋਇਆ ਸੀ। ਪਹਿਲਾਂ ਤਾਂ ਦਿਹਾੜੀਆਂ ਲਾਉਂਦਾ ਸੀ, ਹੁਣ ਉਹਨੂੰ ਡਰਾਈਵਰੀ ਮਿਲੀ ਸੀ। ਸਿਰਫ ਹੁਣ 20-25 ਦਿਨ ਡਰਾਈਵਰੀ ਕੀਤੀ ਆ। ਮਹਾਰਾਜ ਦਾ ਭਾਣਾ ਵਾਪਰ ਗਿਆ, ਐਕਸੀਡੈਂਟ ਹੋ ਗਿਆ। ਐਕਸੀਡੈਂਟ 'ਚ ਉਹਨਾਂ ਦੀ ਮੌਤ ਹੋ ਗਈ। ਦੂਸਰਾ ਮੁੰਡਾ ਜਿਹੜਾ ਉਹਦੀ ਲੱਤ ਫ੍ਰੈਕਚਰ ਹੋ ਗਈ।
ਪਿੱਛੇ ਪਰਿਵਾਰ 'ਚ ਕੌਣ ਕੌਣ?
ਪਰਿਵਾਰ ਦੇ ਪਿੱਛੇ ਮਾਤਾ, ਪਿਓ ਬਜ਼ੁਰਗ ਆ, ਬੇਟਾ ਬੇਟੀ ਤੇ ਉਹਦੀ ਵਾਈਫ ਆ। ਹਾਂਜੀ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਬੇਨਤੀ ਅਸੀਂ ਇਹੋ ਕਰਦੇ ਹਾਂ ਕਿ ਮਲਕੀਤ ਸਿੰਘ ਦੀ ਜਿਹੜੀ ਲਾਸ਼ ਆ, ਡੈੱਡ ਬੋਡੀ, ਉਹ ਪੰਜਾਬ ਭੇਜੀ ਜਾਵੇ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਵੱਧ ਤੋਂ ਵੱਧ ਮਾਲੀ ਮਦਦ ਆ ਉਹ ਵੀ ਕੀਤੀ ਜਾਵੇ ਕਿ ਪਰਿਵਾਰ ਆਪਣਾ ਸੁੱਖ ਦਾ ਸਾਹ ਲੈ ਸਕੇ।
ਭਾਈ, ਆਪਣਾ ਨਾਮ ਦੱਸ ਦਿਓ।
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਜੀ, ਕੀ ਰਿਸ਼ਤਾ ਸੀ ਆਪਣਾ?
ਆਪਣੇ ਮੇਰੀ ਮਿਸਿਸ ਦਾ ਜੀ ਭੂਆ ਦਾ ਲੜਕਾ ਹੈ ਜੀ, ਸਾਲਾ ਸਾਹਿਬ ਹੀ ਲੱਗਦੇ ਆ।
ਕੀ ਸਾਰੀ ਘਟਨਾ ਵਾਪਰੀ ਤੇ ਕਿਵੇਂ ਇਤਲਾਹ ਮਿਲੀ, ਕੀ ਕੁਝ ਦੱਸਿਆ ਗਿਆ ਤੁਹਾਨੂੰ ਇਤਲਾਹ ਦੇ ਵਿੱਚ?
ਇਤਲਾਹ ਦੇ ਵਿੱਚ ਜੀ ਸਾਡੇ ਕੁਝ ਉੱਥੇ ਰਿਸ਼ਤੇਦਾਰ ਰਹਿੰਦੇ ਨੇ। ਤੇ ਜਦੋਂ ਇਹ ਪਹੁੰਚਿਆ ਜਾ ਕੇ, ਉਹਨਾਂ ਨੇ ਇਹਦੀ ਰਿਸਪੌਂਸਿਬਿਲਟੀ ਸਾਰੀ ਉਹਨਾਂ ਦੀ ਸੀ, ਉਹਨਾਂ ਕੋਲ ਐਡਰੈਸ ਸੀ ਇਹਦਾ। ਜਦੋਂ ਇਹ ਘਟਨਾ ਵਾਪਰੀ ਹੈ ਤੇ ਉਹਨਾਂ ਨੂੰ ਮੈਸੇਜ ਆਇਆ ਜੀ, ਉਹਨਾਂ ਨੂੰ ਸੁਣਾ ਦਿੱਤਾ ਗਿਆ ਜੀ, ਆਹ ਤੁਹਾਡਾ ਜਿਹੜਾ ਕਜ਼ਨ ਆ ਮਲਕੀਤ ਸਿੰਘ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਦੋ ਜਣੇ ਸੀ ਗੱਡੀ ਦੇ ਵਿੱਚ, ਇਹ ਲਾਗੇ ਲੰਮਾ ਪਿਆ ਸੀ, ਸੁੱਤਾ ਸੀ, ਆਪਣੀ ਡਿਊਟੀ ਪੂਰੀ ਕਰਕੇ 11-12 ਘੰਟੇ ਚਲਾ ਕੇ। ਉਹ ਜਿਹੜਾ ਦੂਜਾ ਲੜਕਾ ਸੀ, ਉਹ ਪਹਿਲੀ ਵਾਰੀ ਡਰਾਈਵਿੰਗ ਕਰਨ ਲੱਗਾ ਸੀ, ਪਹਿਲੀ ਵਾਰੀ ਉਹ ਦਿਨ ਬੈਠਾ, ਇਹ ਉੱਤੇ ਇਤਬਾਰ ਕਰ ਬੈਠਾ ਜੀ, ਔਰ ਇਹ ਗੱਡੀ ਚੰਗੀ ਚਲਾਉਂਦਾ ਹੋਊ। ਉਹਨੇ 2-3 ਘੰਟੇ ਗੱਡੀ ਚਲਾਈ ਹੈ ਜੀ। ਪਤਾ ਨਹੀਂ ਉਹਨੇ ਕੀ ਕੀਤਾ ਜੀ, ਪਤਾ ਨਹੀਂ ਉਹਨੇ ਫੋਨ ਵੇਖ ਲਿਆ ਕਿ ਪਤਾ ਨਹੀਂ ਉਹਨੇ ਅਣਗਹਿਲੀ ਕਰ ਲਈ ਕਿ ਨੀਂਦ ਆ ਗਈ ਉਹਨੂੰ, ਕੀ ਹੋ ਗਿਆ। ਉਹਨੇ ਉਹ ਗੱਡੀ ਫੁੱਟਪਾਥ ਦੇ ਉੱਤੇ ਚੜ੍ਹਾ ਦਿੱਤੀ ਜੀ। ਫੁੱਟਪਾਥ ਤੋਂ ਐਸੀ ਗੱਡੀ ਜਿਹੜੀ ਉਹ ਡਾਵਾਂ ਡੋਲ ਹੋ ਗਈ। ਬਾਅਦ ਦੇ ਵਿੱਚ ਜਾ ਕੇ ਉਹ ਬੈਕ ਸਾਈਡ ਵਾਲਾ ਕੰਟੇਨਰ ਜਿਹੜਾ ਪਿਛਲਾ ਲੰਮਾ ਹੁੰਦਾ, ਉਹ ਸਾਰਾ ਟੁੱਟ ਕੇ ਪਿੱਛੇ ਰਹਿ ਗਿਆ। ਅਗਲੀ ਗੱਡੀ ਜਿਹੜੀ ਸੀ ਉਹ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਉਹ ਆਪਣੀ ਉਸ ਸਾਈਡ ਨੂੰ, ਉਹ ਬ੍ਰਿਜ ਦੇ ਉੱਪਰੋਂ ਜਿਹੜੀ ਉਹ ਰਾਈਟ ਸਾਈਡ ਨੂੰ ਜਾ ਡਿੱਗੀ।
ਥੱਲੇ ਜਾ ਕੇ ਗੱਡੀ ਦਾ ਕੁਝ ਨਹੀਂ ਰਿਹਾ ਜੀ, ਟੁੱਟ ਗਈ, ਚਕਨਾ ਚੂਰ ਹੋ ਗਈ।
ਕਿੰਨੀ ਉਮਰ ਸੀ ਤੇ ਕਿੰਨੇ ਦੇਰ ਪਹਿਲਾਂ ਗਏ ਸੀ?
ਉਹਨਾਂ ਨੂੰ ਤਕਰੀਬਨ 1.5 ਸਾਲ ਹੋ ਗਿਆ ਜੀ ਵਿਚਾਰਿਆਂ ਨੂੰ। ਉਹਨਾਂ ਨੂੰ ਰਾਹ ਦੇ ਵਿੱਚ ਗੁਜ਼ਰਦਿਆਂ ਕੋਈ 2-4 ਮਹੀਨੇ ਜਿਹੜੇ ਉਹ ਰਾਹ 'ਚ ਹੀ ਲੰਘ ਗਏ। ਤਕਰੀਬਨ 1.5 ਸਾਲ ਹੋ ਗਿਆ।
ਕਿੰਨਾ ਪੈਸਾ ਲਗਾ ਕੇ ਤੇ ਕਿਵੇਂ ਮੈਨੇਜ ਕਰਕੇ ਗਏ?
ਮੈਨੇਜ ਬੜਾ ਔਖਾ ਜੀ। ਪਰਿਵਾਰ ਦਾ ਮਸਾਂ ਹੀ ਕਿਤੇ ਆਸ ਦੀ ਇੱਕ ਕਿਰਨ ਜਾਗੀ ਸੀ ਵੀ ਸਾਡਾ ਪੁੱਤ ਕਮਾਊਗਾ ਤੇ ਸਾਡੇ ਧੋਣੇ ਧੋ ਦੂਗਾ। ਪਿੱਛੇ ਇਹਨਾਂ ਦੀ ਕੰਡੀਸ਼ਨ ਚੰਗੀ ਨਹੀਂ ਸੀ, ਨਾ ਤੇ ਇਹਨਾਂ ਤੋਂ ਕੋਈ ਜ਼ਮੀਨ ਰਹੀ ਹੈ ਜੀ, ਨਾ ਕੁਛ ਇਹਨਾਂ ਕੋਲ, ਨਾ ਆਪਣਾ ਘਰ ਵੀ ਨਹੀਂ ਰਿਹਾ, ਉਹ ਵੇਚ ਕੇ ਕਰਜ਼ਾ ਵੀ ਚੁੱਕਿਆ, ਘਰ ਵੀ ਵੇਚਿਆ। ਬਹੁਤ ਜ਼ਿਆਦਾ, ਤਕਰੀਬਨ ਬਹੁਤ ਜ਼ਿਆਦਾ ਖਸਤਾ ਹਾਲਤ ਹੋ ਗਈ ਹੈ।
ਜਦੋਂ ਇੱਦਾਂ ਦੀ ਘਟਨਾ ਵਾਪਰੇ ਪਰਿਵਾਰ 'ਚ ਤੇ ਪਰਿਵਾਰ ਦਾ ਬੁਰਾ ਹਾਲ ਹੁੰਦਾ, ਪਿੱਛੇ ਬਜ਼ੁਰਗ ਮਾਤਾ ਪਿਤਾ ਦਾ ਕਿਸ ਤਰ੍ਹਾਂ ਹਾਲ?
ਬਹੁਤ ਮਾੜਾ ਹਾਲ ਹੈ ਜੀ। ਉਹ ਵੀ ਵਿਚਾਰੇ ਇੱਦਾਂ ਦਵਾਈ ਬੂਟੀ ਚੱਲਦੀ ਹੈ ਜੀ ਉਹਨਾਂ ਦੀ, ਪਹਿਲਾਂ ਤੋਂ ਬਿਮਾਰ ਸ਼ਮਾਰ ਰਹਿੰਦੇ ਉਹ। ਉਹਨਾਂ ਦਾ ਵੀ ਕੋਈ ਹਾਲ ਨਹੀਂ, ਉਹਨਾਂ ਦਾ ਕੋਈ ਹੱਜ ਨਹੀਂ ਰਿਹਾ ਜੀਣ ਦਾ ਜੀ। ਛੋਟੇ ਛੋਟੇ ਬੱਚੇ ਆ, 4 ਸਾਲ ਦਾ ਬੇਟਾ ਹੈ, 7 ਸਾਲ ਦੀ ਬੇਟੀ ਹੈ। ਉਹਨਾਂ ਨੂੰ ਵਿਚਾਰਿਆਂ ਨੂੰ, ਉਹਨਾਂ ਦੀ ਜਿਹੜੀ ਮਿਸਿਜ ਆ ਉਹਨਾਂ ਦਾ ਉਹ ਕੋਈ ਹਾਲ ਨਹੀਂ ਜੀ, ਬਹੁਤ ਬੁਰਾ ਹਾਲ ਉਹਨਾਂ ਨੂੰ, ਕੁਛ ਨਹੀਂ ਦੀਦਾ ਅੱਗੇ ਪਿੱਛੇ ਉਹਨਾਂ ਨੂੰ।
ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਰਾਮਪੁਰ ਤਲਵਾੜੇ ਦਾ ਮਲਕੀਤ ਸਿੰਘ, 30 ਸਾਲ ਦਾ ਨੌਜਵਾਨ ਘਰ ਦੇ ਚੰਗੇ ਗੁਜ਼ਾਰੇ ਵਾਸਤੇ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ। ਜਦੋਂ ਪਰਿਵਾਰ ਨੂੰ ਪਤਾ ਲੱਗਦਾ ਵਾ ਤਾਂ ਤੁਸੀਂ ਦੇਖ ਸਕਦੇ ਹੋ ਉਸ ਪਰਿਵਾਰ ਦੇ ਕੀ ਹਾਲਾਤ ਹੋ ਜਾਂਦੇ ਨੇ। 46 ਲੱਖ ਰੁਪਏ ਦੇ ਕਰੀਬ ਪੈਸੇ ਖਰਚ ਕੇ ਜਾਂਦਾ ਵਾ, ਘਰ ਬਾਰ ਵੇਚ ਕੇ ਆਪਣਾ ਸਾਰਾ ਚਲਾ ਜਾਂਦਾ ਵਾ। ਇਸ ਵੇਲੇ ਇਸ ਘਰ ਦੇ ਵਿੱਚ ਦੁੱਖ ਸਾਂਝਾ ਪਰਿਵਾਰ ਦੇ ਨਾਲ ਕਰਨ ਆਇਆ ਵਾ। ਬਜ਼ੁਰਗ।
ਮਲਕੀਤ, ਸਾਨੂੰ ਮਿਲਾਂਗੇ। ਹਾਏ ਰੱਬਾ, ਤੂੰ ਕੀ ਕਰਕੇ ਸੁੱਟ ਗਿਆ। ਹਾਏ ਮਲਕੀਤ ਵੇ, ਮਾਨੀ ਬੋਲੀ ਹੋ ਗਈ। ਹਾਏ ਰੱਬਾ, ਮੇਰੇ ਪੁੱਤ ਨੂੰ ਨਾ ਖੜਦਾ।
ਮੈਨੂੰ ਕਿਹੜਿਆਂ ਕੰਮਾਂ 'ਚ ਪਾਇਆ। ਹਾਏ ਕੀ ਵੇ, ਮੈਂ ਕੀ ਕਰੂੰ? ਹਾਏ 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 ਰੱਬਾ, ਹਾਏ ਹਾਏ ਮੁਲਕਾ ਪੁੱਤਾ, ਹਾਏ ਤੈਨੂੰ ਕਿੱਥੇ ਹੋਣੀ ਨੇ ਘੇਰਿਆ, ਟੁੱਟ ਗਿਆ ਸਾਨੂੰ। ਹਾਏ ਕੀ ਕਰਨਾ ਮੇਰਾ ਮਲਕੀਤ। ਹਾਏ ਰੱਬਾ, ਮੇਰਾ ਮਲਕੀਤ ਲਿਆ ਦੇ ਰੱਬਾ। ਹਾਏ ਮੈਂ ਕੀ ਕਰੋਗੇ? ਹਾਏ ਮੈਂ ਕਾਹਦਾ ਕਰਾਂ, ਮੇਰੇ ਕੋਲ ਕੁਝ ਨਹੀਂ ਰਹਿ ਗਿਆ, ਮੇਰੇ ਕੋਲ ਕੁਝ ਨਹੀਂ ਰਹਿ ਗਿਆ। ਹਾਏ ਹਾਏ ਰੱਬਾ, ਹਾਏ ਹਾਏ ਮੁਲਕਾ, ਮੈਂ ਲੁੱਟੀ ਗਈ। ਹਾਏ ਰੱਬਾ, ਮੇਰੇ ਪੁੱਤ ਨੂੰ ਲੈ ਆਓ। ਹਾਏ ਪੁੱਤ ਵੇ, ਕਿਹੜੀ ਸੋੜੀ ਸੌ ਗਿਆ। ਓਏ ਮੈਂ ਮਰ ਜਾ ਮਲਕੀਤ ਵੇ। ਮਰ ਜਾ ਮੈਂ ਮਰ ਜਾ, ਮੈਂ ਮਰ ਜਾ, ਮੈਂ ਮਰ ਜਾ, ਮੈਂ ਮਰ ਜਾ ਪੁੱਤ ਦੇ ਨਾਲ, ਮੈਂ ਪੁੱਤ ਦੇ ਨਾਲ ਹੀ ਮਰ ਜਾ, ਮਰ ਜਾ ਰੱਬਾ।
ਕਹਿ ਕੇ ਕੁਰਲਾ ਰਹੀ ਹੈ ਕਿ ਮੇਰਾ ਮਲਕੀਤ ਮੈਨੂੰ ਵਾਪਸ ਮੋੜ ਦਿਓ, ਮੈਨੂੰ ਮੇਰਾ ਮਲਕੀਤ ਵਾਪਸ ਮੋੜ ਦਿਓ। ਪਰ ਪਰਮਾਤਮਾ ਨੂੰ, ਵਾਹਿਗੁਰੂ ਨੂੰ ਮਨਜ਼ੂਰ ਸੀ। ਉਹਨਾਂ ਪਰਿਵਾਰਾਂ ਦਾ ਕੀ ਹਾਲਾਤ ਹੁੰਦੇ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਬੱਚੇ ਪੁੱਤ ਬਾਹਰ ਜਾਂਦੇ ਨੇ।
ਭਾਣਾ ਬੜਾ ਦੁਖਦਾਈ ਹੈ, ਪਰਿਵਾਰ ਦਾ ਲੱਕ ਟੁੱਟ ਜਾਂਦਾ। ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਗਿਆ ਸੀ, ਕੀ ਕਿੰਨੇ ਕੁ ਅਰੇਂਜ ਕਰਕੇ ਕਿਵੇਂ ਗਿਆ ਬਾਹਰ?
ਭਾਣਾ ਸਹਿ ਹੈ ਜੀ। ਵੇਖੋ ਜੀ, ਹਰ ਇੱਕ ਬੱਚਾ ਮਾਂ ਪਿਓ ਆਪਣਾ ਚੰਗੇ ਭਵਿੱਖ ਵਾਸਤੇ, ਆਉਣ ਵਾਲੇ ਸਮੇਂ ਵਾਸਤੇ ਸੋਚ ਕੇ ਘੱਲਦਾ। 46 ਲੱਖ ਰੁਪਈਆ ਲਾ ਕੇ ਅਮਰੀਕਾ ਭੇਜਿਆ ਸੀ। 1.5 ਸਾਲ ਕਰੀਬ ਹੋਇਆ ਸੀ। ਪਹਿਲਾਂ ਤਾਂ ਦਿਹਾੜੀਆਂ ਲਾਉਂਦਾ ਸੀ, ਹੁਣ ਉਹਨੂੰ ਡਰਾਈਵਰੀ ਮਿਲੀ ਸੀ। ਸਿਰਫ ਉਹਨੂੰ 20-25 ਦਿਨ ਡਰਾਈਵਰੀ ਕੀਤੀ ਆ। ਮਹਾਰਾਜ ਦਾ ਭਾਣਾ ਵਾਪਰ ਗਿਆ, ਐਕਸੀਡੈਂਟ ਹੋ ਗਿਆ। ਐਕਸੀਡੈਂਟ 'ਚ ਉਹਨਾਂ ਦੀ ਮੌਤ ਹੋ ਗਈ। ਦੂਸਰਾ ਮੁੰਡਾ ਜਿਹੜਾ ਉਹਦੀ ਲੱਤ ਫ੍ਰੈਕਚਰ ਹੋ ਗਈ।
ਪਿੱਛੇ ਪਰਿਵਾਰ 'ਚ ਕੌਣ ਕੌਣ?
ਪਰਿਵਾਰ ਦੇ ਪਿੱਛੇ ਮਾਤਾ ਪਿਓ ਬਜ਼ੁਰਗ ਆ, ਬੇਟਾ ਬੇਟੀ ਤੇ ਉਹਦੀ ਵਾਈਫ ਆ।
ਹਾਂਜੀ।
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਬੇਨਤੀ ਅਸੀਂ ਇਹੋ ਕਰਦੇ ਹਾਂ ਕਿ ਮਲਕੀਤ ਸਿੰਘ ਦੀ ਜਿਹੜੀ ਲਾਸ਼ ਆ, ਡੈੱਡ ਬੋਡੀ, ਉਹ ਪੰਜਾਬ ਭੇਜੀ ਜਾਵੇ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਵੱਧ ਤੋਂ ਵੱਧ ਮਾਲੀ ਮਦਦ ਆ ਉਹਦੀ ਕੀਤੀ ਜਾਵੇ ਕਿ ਪਰਿਵਾਰ ਆਪਣਾ ਸੁੱਖ ਦਾ ਸਾਹ ਲੈ ਸਕੇ।
ਭਾਈ, ਆਪਣਾ ਨਾਮ ਦੱਸ ਦਿਓ।
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਜੀ, ਕੀ ਰਿਸ਼ਤਾ ਸੀ ਆਪਣਾ?
ਆਪਣੇ ਮੇਰੀ ਮਿਸਿਸ ਦਾ ਜੀ ਭੂਆ ਦਾ ਲੜਕਾ ਹੈ ਜੀ, ਸਾਲਾ ਸਾਹਿਬ ਹੀ ਲੱਗਦੇ ਆ।
ਕੀ ਸਾਰੀ ਘਟਨਾ ਵਾਪਰੀ ਤੇ ਕਿੰਨੀ ਇਤਲਾਹ ਮਿਲੀ, ਕੀ ਕੁਝ ਦੱਸਿਆ ਗਿਆ ਤੁਹਾਨੂੰ ਇਤਲਾਹ ਦੇ ਵਿੱਚ?
ਇਤਲਾਹ ਦੇ ਵਿੱਚ ਜੀ ਸਾਡੇ ਕੁਝ ਉੱਥੇ ਰਿਸ਼ਤੇਦਾਰ ਰਹਿੰਦੇ ਨੇ ਤੇ ਜਦੋਂ ਇਹ ਪਹੁੰਚਿਆ ਜਾ ਕੇ, ਉਹਨਾਂ ਨੇ ਇਹਦੀ ਰਿਸਪੋਂਸਿਬਿਲਟੀ ਸਾਰੀ ਉਹਨਾਂ ਦੀ ਸੀ, ਉਹਨਾਂ ਨੂੰ ਉਹਨਾਂ ਕੋਲ ਐਡਰੈਸ ਸੀ ਇਹਦਾ। ਜਦੋਂ ਇਹ ਘਟਨਾ ਵਾਪਰੀ ਹੈ ਤੇ ਉਹ ਉਹਨਾਂ ਨੂੰ ਮੈਸੇਜ ਆਇਆ ਜੀ, ਉਹਨਾਂ ਨੂੰ ਸੁਣਾ ਦਿੱਤਾ ਗਿਆ ਜੀ ਇਹ ਤੁਹਾਡਾ ਜਿਹੜਾ ਕਜ਼ਨ ਆ ਮਲਕੀਤ ਸਿੰਘ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਦੋ ਜਾਣੇ ਸੀ ਗੱਡੀ ਦੇ ਵਿੱਚ, ਇਹ ਲਾਗੇ ਲੰਮਾ ਪਿਆ ਸੀ, ਸੁੱਤਾ ਸੀ, ਆਪਣੀ ਡਿਊਟੀ ਪੂਰੀ ਕਰਕੇ 11-12 ਘੰਟੇ ਚਲਾ ਕੇ। ਉਹ ਜਿਹੜਾ ਦੂਜਾ ਲੜਕਾ ਸੀ, ਉਹ ਪਹਿਲੀ ਵਾਰੀ ਡਰਾਈਵਿੰਗ ਕਰਨ ਲੱਗਾ ਹੈ, ਪਹਿਲੀ ਵਾਰੀ ਉਦੋਂ ਬੈਠਾ, ਇਹ ਉੱਤੇ ਇਤਬਾਰ ਕਰ ਬੈਠਾ ਜੀ ਔਰ ਇਹ ਗੱਡੀ ਚੰਗੀ ਚਲਾਉਂਦਾ ਹੋਊ। ਉਹਨੇ 2-3 ਘੰਟੇ ਗੱਡੀ ਚਲਾਈ ਹੈ ਜੀ। ਪਤਾ ਨਹੀਂ ਉਹਨੇ ਕੀ ਕੀਤਾ ਜੀ, ਪਤਾ ਨਹੀਂ ਉਹਨੇ ਫੋਨ ਵੇਖ ਲਿਆ ਕਿ ਪਤਾ ਨਹੀਂ ਉਹਨੇ ਅਣਗਹਿਲੀ ਕਰ ਲਈ ਕਿ ਨੀਂਦ ਆ ਗਈ ਉਹਨੂੰ, ਕੀ ਹੋ ਗਿਆ। ਉਹਨੇ ਉਹ ਗੱਡੀ ਫੁੱਟਪਾਥ ਦੇ ਉੱਤੇ ਚੜ੍ਹਾ ਦਿੱਤੀ ਜੀ। ਫੁੱਟਪਾਥ ਤੋਂ ਐਸੀ ਗੱਡੀ ਜਿਹੜੀ ਉਹ ਡਾਵਾਂ ਡੋਲ ਹੋ ਗਈ, ਬਾਅਦ ਦੇ ਵਿੱਚ ਜਾ ਕੇ ਉਹ ਬੈਕ ਸਾਈਡ ਵਾਲਾ ਕੰਟੇਨਰ ਜਿਹੜਾ ਪਿਛਲਾ ਲੰਮਾ ਹੁੰਦਾ, ਉਹ ਸਾਰਾ ਟੁੱਟ ਕੇ ਪਿੱਛੇ ਰਹਿ ਗਿਆ। ਅਗਲੀ ਗੱਡੀ ਜਿਹੜੀ ਸੀ ਉਹ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਉਹ ਆਪਣੀ ਉਸ ਸਾਈਡ ਨੂੰ ਉਹ ਬ੍ਰਿਜ ਦੇ ਉੱਪਰੋਂ ਜਿਹੜੀ ਉਹ ਰਾਈਟ ਸਾਈਡ ਨੂੰ ਜਾ ਡਿੱਗੀ। ਥੱਲੇ ਜਾ ਕੇ ਗੱਡੀ ਦਾ ਕੁਝ ਨਹੀਂ ਰਿਹਾ ਜੀ, ਟੁੱਟ ਗਈ, ਚਕਨਾ ਚੂਰ ਹੋ ਗਈ।
ਕਿੰਨੀ ਉਮਰ ਸੀ ਤੇ ਕਿੰਨੇ ਦੇਰ ਪਹਿਲਾਂ ਗਏ ਸੀ?
ਉਹਨਾਂ ਨੂੰ ਤਕਰੀਬਨ 1.5 ਸਾਲ ਹੋ ਗਿਆ ਜੀ ਵਿਚਾਰਿਆਂ ਨੂੰ। ਉਹਨਾਂ ਨੂੰ ਰਾਹ ਦੇ ਵਿੱਚ ਗੁਜ਼ਰਦਿਆਂ ਕੋਈ 2-4 ਮਹੀਨੇ ਜਿਹੜੇ ਉਹ ਰਾਹ 'ਚ ਹੀ ਲੰਘ ਗਏ। ਤਕਰੀਬਨ 1.5 ਸਾਲ ਹੋ ਗਿਆ।
ਕਿੰਨਾ ਪੈਸਾ ਲਗਾ ਕੇ ਤੇ ਕਿਵੇਂ ਮੈਨੇਜ ਕਰਕੇ ਗਏ?
ਮੈਨੇਜ ਬੜਾ ਔਖਾ ਜੀ। ਪਰਿਵਾਰ ਦਾ ਮਸਾਂ ਹੀ ਕਿਤੇ ਆਸ ਦੀ ਇੱਕ ਕਿਰਨ ਜਾਗੀ ਸੀ ਵੀ ਸਾਡਾ ਪੁੱਤ ਕਮਾਊਗਾ, ਇਹ ਸਾਡੇ ਧੋਣੇ ਧੋ ਦੂਗਾ। ਪਿੱਛੇ ਇਹਨਾਂ ਦੀ ਕੰਡੀਸ਼ਨ ਚੰਗੀ ਨਹੀਂ ਸੀ, ਨਾ ਤੇ ਇਹਨਾਂ ਤੋਂ ਕੋਈ ਜ਼ਮੀਨ ਰਹੀ ਹੈ ਜੀ, ਨਾ ਕੁਛ ਇਹਨਾਂ ਕੋਲ, ਨਾ ਆਪਣਾ ਘਰ ਵੀ ਨਹੀਂ ਰਿਹਾ, ਉਹ ਵੇਚ ਕੇ ਕਰਜ਼ਾ ਵੀ ਚੁੱਕਿਆ, ਘਰ ਵੀ ਵੇਚਿਆ। ਬਹੁਤ ਜ਼ਿਆਦਾ, ਤਕਰੀਬਨ ਬਹੁਤ ਜ਼ਿਆਦਾ ਖਸਤਾ ਹਾਲਤ ਹੋ ਗਈ ਹੈ।
ਜਦੋਂ ਇੱਦਾਂ ਦੀ ਘਟਨਾ ਵਾਪਰੇ ਪਰਿਵਾਰ 'ਚ ਤੇ ਪਰਿਵਾਰ ਦਾ ਬੁਰਾ ਹਾਲ ਹੁੰਦਾ, ਪਿੱਛੇ ਬਜ਼ੁਰਗ ਮਾਤਾ ਪਿਤਾ ਦਾ ਕਿਸ ਤਰ੍ਹਾਂ ਹਾਲ?
ਬਹੁਤ ਮਾੜਾ ਹਾਲ ਹੈ ਜੀ। ਉਹ ਵੀ ਵਿਚਾਰੇ ਇੱਦਾਂ ਦਵਾਈ ਬੂਟੀ ਚੱਲਦੀ ਹੈ ਜੀ ਉਹਨਾਂ ਦੀ, ਪਹਿਲਾਂ ਤੋਂ ਬਿਮਾਰ ਸ਼ਮਾਰ ਰਹਿੰਦੇ ਉਹ। ਉਹਨਾਂ ਦਾ ਵੀ ਕੋਈ ਹਾਲ ਨਹੀਂ, ਉਹਨਾਂ ਦਾ ਕੋਈ ਹੱਜ ਨਹੀਂ ਰਿਹਾ ਜੀਣ ਦਾ ਜੀ। ਛੋਟੇ ਛੋਟੇ ਬੱਚੇ ਆ, 4 ਸਾਲ ਦਾ ਬੇਟਾ ਹੈ, 7 ਸਾਲ ਦੀ ਬੇਟੀ ਹੈ। ਉਹਨਾਂ ਨੂੰ ਵਿਚਾਰਿਆਂ ਨੂੰ, ਉਹਨਾਂ ਦੀ ਜਿਹੜੀ ਮਿਸਿਜ ਆ, ਉਹਨਾਂ ਦਾ ਉਹ ਕੋਈ ਹਾਲ ਨਹੀਂ ਜੀ, ਬਹੁਤ ਬੁਰਾ ਹਾਲ ਉਹਨਾਂ ਨੂੰ, ਕੁਛ ਨਹੀਂ ਦੀਦਾ ਅੱਗੇ ਪਿੱਛੇ ਉਹਨਾਂ ਨੂੰ।
ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਰਾਮਪੁਰ ਤਲਵਾੜੇ ਦਾ ਮਲਕੀਤ ਸਿੰਘ, 30 ਸਾਲ ਦਾ ਨੌਜਵਾਨ, ਘਰ ਦੇ ਚੰਗੇ ਗੁਜ਼ਾਰੇ ਵਾਸਤੇ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ। ਜਦੋਂ ਪਰਿਵਾਰ ਨੂੰ ਪਤਾ ਲੱਗਦਾ ਵਾ ਤਾਂ ਤੁਸੀਂ ਦੇਖ ਸਕਦੇ ਹੋ ਉਸ ਪਰਿਵਾਰ ਦੇ ਕੀ ਹਾਲਾਤ ਹੋ ਜਾਂਦੇ ਨੇ। 46 ਲੱਖ ਰੁਪਏ ਦੇ ਕਰੀਬ ਪੈਸੇ ਖਰਚ ਕੇ ਜਾਂਦਾ ਵਾ, ਘਰ ਬਾਰ ਵੇਚ ਕੇ ਆਪਣਾ ਸਾਰਾ ਚਲਾ ਜਾਂਦਾ ਵਾ। ਜਦੋਂ ਉਸ ਘਰ ਦੇ ਵਿੱਚ ਦੁੱਖ ਸਾਂਝਾ ਪਰਿਵਾਰ ਦੇ ਨਾਲ ਪਰਿਵਾਰ ਦਾ ਬਜ਼ੁਰਗ।
ਮਲਕੀਤ ਸਾਨੂੰ ਮਿਲਾਂਗੇ। ਹਾਏ ਰੱਬਾ, ਤੂੰ ਕੀ ਕਰਕੇ ਸੁੱਟ ਗਿਆ। ਹਾਏ ਮਲਕੀਤ ਵੇ, ਮਾਨੀ ਮੋਲੀ ਹੋ ਗਈ। ਹਾਏ ਰੱਬਾ, ਮੇਰੇ ਪੁੱਤ ਨੂੰ ਨਾ ਖੜਦਾ, ਮੈਨੂੰ ਕਿਹੜੀਆਂ ਗੱਪਾਂ 'ਚ ਪਾਇਆ। ਹਾਏ ਕੀ ਵੇ, ਮੈਂ ਕੀ ਕਰੂੰ? ਹਾਏ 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 ਰੱਬਾ, ਹਾਏ ਹਾਏ ਮੁਲਕਾ ਪੁੱਤਾ, ਹਾਏ ਤੈਨੂੰ ਕਿੱਥੇ ਉੜੀ ਨੇ ਘੇਰਿਆ, ਉੱਠ ਗਿਆ ਸਾਨੂੰ। ਹਾਏ ਕੀ ਕਰਨਾ ਮੇਰਾ ਮਲਕੀਤ। ਹਾਏ ਰੱਬਾ, ਮੇਰਾ ਮਲਕੀਤ ਲਿਆ ਦੇ ਰੱਬਾ। ਹਾਏ ਮੈਂ ਕੀ ਕਰੂੰਗੀ? ਹਾਏ ਮੈਂ ਕਾਹਦਾ ਕਰਾਂ? ਮੇਰੇ ਕੋਲ ਕੁਝ ਨਹੀਂ ਰਹਿ ਗਿਆ, ਮੇਰੇ ਕੋਲ ਕੁਝ ਨਹੀਂ ਰਹਿ ਗਿਆ। ਹਾਏ ਹਾਏ ਰੱਬਾ, ਹਾਏ ਹਾਏ ਮੁਲਕਾ, ਮੈਂ ਲੁੱਟੀ ਗਈ। ਹਾਏ ਰੱਬਾ, ਮੇਰੇ ਪੁੱਤ ਨੂੰ ਲੈ ਆਓ।
ਹਾਏ ਪੁੱਤ ਵੇ, ਕਿਹੜੀ ਸੌੜੀ ਸੌ ਗਿਆ। ਓਏ ਮੈਂ ਮਰ ਜਾ ਮਲਕੀਤ ਵੇ। ਮਰ ਜਾ ਮੈਂ, ਮੈਂ ਮਰ ਜਾ, ਮੈਂ ਮਰ ਜਾ, ਮੈਂ ਮਰ ਜਾ, ਮੈਂ ਮਰ ਜਾ ਪੁੱਤ ਦੇ ਨਾਲ, ਮੈਂ ਪੁੱਤ ਦੇ ਨਾਲ ਹੀ ਮਰ ਜਾ, ਮਰ ਜਾ ਰੱਬਾ।
ਕਹਿ ਕੇ ਕੁਰਲਾ ਰਹੀ ਹੈ ਕਿ ਮੇਰਾ ਮਲਕੀਤ ਮੈਨੂੰ ਵਾਪਸ ਮੋੜ ਦਿਓ, ਮੈਨੂੰ ਮੇਰਾ ਮਲਕੀਤ ਵਾਪਸ ਮੋੜ ਦਿਓ। ਪਰ ਪਰਮਾਤਮਾ ਨੂੰ, ਵਾਹਿਗੁਰੂ ਨੂੰ ਮਨਜ਼ੂਰ ਸੀ। ਉਹਨਾਂ ਪਰਿਵਾਰਾਂ ਦਾ ਕੀ ਹਾਲਾਤ ਹੁੰਦੇ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਬੱਚੇ ਪੁੱਤ ਬਾਹਰ ਜਾਂਦੇ ਨੇ।